ਘਟਨਾ ਵਾਪਰੀ ਹੈ, ਮੈਨੂੰ ਫੋਨ ਕੀਤਾ ਨੇ। ਮੈਂ ਫੋਨ ਤੇ ਮੰਡੀ ਗਿਆ ਵੈਸੇ ਪੈਸੇ ਕਢਾਉਣ। ਮੈਂ ਟਾਈਮ ਲੱਗ ਗਿਆ ਮੈਨੂੰ ਥੋੜਾ ਜਿਹਾ। ਇਹਨਾਂ ਦੀ ਨੂੰਹ ਨੇ ਫੋਨ ਕੀਤਾ ਮੈਨੂੰ ਵੀ ਆਓ, ਇਹ ਨਾਨਕੀ ਕੁੱਟੀ ਜਾਂਦਾ ਹੈ ਆਦੀ ਮਾਂ ਨੂੰ, ਤੇ ਤੁਸੀਂ ਆ ਤੇ ਇਹਨਾਂ ਨੂੰ ਮੱਤ ਮੁੱਤ ਦਿਓ। ਤੇ ਮੈਨੂੰ ਥੋੜਾ ਟਾਈਮ ਲੱਗ ਗਿਆ ਤੇ ਮੈਂ ਆਇਆ ਤੇ ਇੱਥੇ ਨਾਨਕ ਸਿੰਘ ਆਦੀ ਮਾਂ ਨੂੰ ਕੁੱਟੀ ਜਾਂਦਾ ਹੈ। ਤੇ ਗਲਾਸ ਨਾਲ ਇਹਨੇ ਗਲਾ ਵੀ ਕੁੱਟਿਆ ਹੈ ਤੇ ਇਹਨੇ ਦੋ ਤਿੰਨ ਮੇਰੇ ਹੁੰਦਿਆਂ ਸੁੰਦਿਆਂ ਚਾਟਾਂ ਵੀ ਮਾਰ ਲਈਆਂ ਨੇ।
ਉਦੋਂ ਜਿਉਂਦੀ ਸੀ?
ਉਹਦਾ ਜਿਉਂਦੀ ਸੀ।
ਅੱਛਾ ਜੀ।
ਫਿਰ ਉਸ ਤੋਂ ਮੈਂ ਇਹਨੂੰ ਫੜ ਤੇ ਗੇਟ ਤੇ ਲੈ ਗਿਆ। ਉਸ ਤੋਂ ਬਾਅਦ ਮਾਤਾ ਨੇ ਸਾਹ ਦੇ ਦਿੱਤੇ।
ਕੀ ਨਾਮ ਹੈ ਮਾਤਾ ਜੀ ਦਾ?
ਮਾਤਾ ਦਾ ਕੌੜਾ ਨਾਂ।
ਕੌੜਾ ਬਾਈ।
ਕੌੜੋ ਬੀਬੀ। ਤੇ ਉਸ ਤੋਂ ਬਾਅਦ ਮੈਂ ਇੱਥੋਂ ਨਾਨਕੂ ਨਾਲ ਲੜਦਾ ਬੋਲਦਾ ਰਿਹਾ ਮਾੜਾ ਮੋਟਾ, ਤੇ ਉਤੋਂ ਭੈਣਾਂ ਆਂਢ ਗੁਆਂਢ ਸੁਣ ਕੇ ਆ ਗਈਆਂ ਨੇ। ਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਜਾਓ ਪਤਾ ਤਾਂ ਲਓ ਮਾਤਾ ਦਾ, ਪਾਣੀ ਪੂਣੀ ਪਵਾਓ ਚਾ। ਤੇ ਉਹ ਮਾਤਾ ਆਈਆਂ ਨੇ ਇੱਥੇ ਦੋ ਤਿੰਨ ਭੈਣਾਂ, ਤੇ ਉਹਨਾਂ ਆਖਿਆ ਤੇ ਮੁੱਕ ਗਈ।
ਸਰ, ਬਹੁਤ ਮੰਦਭਾਗੀ ਘਟਨਾ ਵਾਪਰੀ ਸਾਡੇ ਪਿੰਡ 'ਚ। ਇਹ ਬੰਦਾ ਨਸ਼ੇੜੀ ਹੈ, ਨਸ਼ੇ ਦਾ ਆਦੀ ਸੀਗਾ ਔਰ ਆਪਣੀ ਮਾਂ ਕੋਲੋਂ ਪੈਸੇ ਦੀ ਮੰਗ ਕਰ ਰਿਹਾ ਸੀ। ਰਾਤ ਇਹਨੂੰ ਡਿਪੂ ਤੋਂ ਦਾਣੇ ਮਿਲੇ, ਉਹ ਵੀ ਵੇਚਤੇ ਔਰ ਹੋਰ ਪੈਸੇ ਦੀ ਮੰਗ ਕਰਦਾ ਸੀ ਔਰ ਮਾਂ ਕੋਲੇ ਪੈਸੇ ਨਹੀਂ ਸੀ ਤੇ ਉਹਨੂੰ ਕੁੱਟ-ਕੁੱਟ ਕੇ ਮਾਰ।
ਚਿੱਟਾ ਪੀਂਦਾ ਹੈ?
ਕੁਝ ਵੀ ਆ ਜੇ, ਸਭ ਕੁਝ ਖਾ ਜਾਂਦਾ।
ਅੱਛਾ, ਤੇ ਕਿੰਨੇ ਕੁ ਵਜੇ ਇਹ ਘਟਨਾ ਵਾਪਰੀ ਹੈ?
ਆ 2 ਘੰਟੇ ਤੋਂ ਪਹਿਲਾਂ।